ਜਗ ਤੇਰਾ ਖੇਲ ਹੈ, ਤੂੰ ਗੁਣੀ ਗਹਿਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਪ੍ਰਿਥਮ ਨਾਮ ਜਮ ਕੋ ਉਚਰ, ਬੋਹਰੋ ਰਤਨ ਉਚਾਰ। ਸਕਲ ਨਾਮ ਜਮ ਦਾੜ ਕੇ, ਲੀਜੋ ਸੋ ਕਬ ਸੁਧਾਰ। ਪ੍ਰਿਥਮ ਨਾਮ ਜਮ ਕੋ ਉਚਰ, ਬੋਹਰੋ ਰਤਨ ਉਚਾਰ। ਸਕਲ ਨਾਮ ਜਮ ਦਾੜ ਕੇ, ਲੀਜੋ ਸੋ ਕਬ ਸੁਧਾਰ। ਉਦਰ ਸ਼ਬਦ ਪ੍ਰਥਮੈ ਕਹੋ, ਪੁਨ ਅਰ ਸ਼ਬਦ ਉਚਾਰ। ਨਾਮ ਸਭੈ ਜਮ ਦਾੜ ਕੇ, ਲੀਜੋ ਸੋ ਕਬ ਵਿਚਾਰ। ਮ੍ਰਿਗ ਗ੍ਰੀਵਾ ਸਿਰ ਅਰ ਉਚਰ, ਪੁਨ ਅਸ ਸ਼ਬਦ ਉਚਾਰ। ਸਭੈ ਨਾਮ ਸ੍ਰੀ ਖੜਗ ਕੇ, ਲੀਜੋ ਹਿਰਦੈ ਵਿਚਾਰ। ਕਰੀ ਕਰਾਂ ਤਕ ਕਸ਼ਟ ਰਿਪ, ਕਾਲਾ ਯੁਧ ਕਰਵਾਰ। ਕਰਾ ਚੋਲ ਕਿਰਪਾਨ ਕੇ, ਲੀਜੋ ਨਾਮ ਸੁਧਾਰ।
ਕਸਤ ਕਰੀ ਕਰ ਪ੍ਰਥਮ ਕਹਿ, ਪੁਨ ਅਰ ਸ਼ਬਦ ਸੁਣਾਏ। ਸ਼ਸਤਰ ਰਾਜ ਕੇ ਨਾਮ ਸਭ ਮੋਰੀ ਕਰਹੁ ਸਹਾਇ। ਸ੍ਰੀ ਸਰੋਹੀ ਸੇਰ ਸਮ, ਜਾ ਸਮ ਔਰ ਨ ਕੋਏ। ਤੇਗ ਜਾਪ ਤੁਮਹੂ ਜਪੋ, ਭਲੋ ਤੁਹਾਰੋ ਹੋਏ। ਸ੍ਰੀ ਸਰੋਹੀ ਸੇਰ ਸਮ, ਜਾ ਸਮ ਔਰ ਨ ਕੋਏ। ਤੇਗ ਜਾਪ ਤੁਮਹੂ ਜਪੋ, ਭਲੋ ਤੁਹਾਰੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।